कल 10 बजे एक इंफॉर्मेशन रिसीव हुई कि एक महेंद्र सिंह एलियस मामा ना नाम ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਤੇ महेंद्र सिंह ਜਿਹਦਾ ਨਾਮ मामा ਸੀਗਾ ਉਹਨੂੰ 55 56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕੁਨਾਲ ਵਦਵਾ ਉਲਫ ਹਨੀ ਵਦਵਾ ਇਹ ਆਪਸ ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵਲਵਰ ਸ਼ਾਟਸ ਉਹਦੀ ਬੋਡੀ ਤੇ ਲੱਗੇ ਵਦਨ 6 ਘੰਟੇ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਧਵਾ ਉਹਨੂੰ ਅਰੈਸਟ ਕਰ ਲਿਆ ਗਿਆ ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਸਰਦਾਰ ਨਾਨਕ ਸਿੰਘ ਦੀ ਗਾਈਡ ਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬਦ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ ਉਸੇ ਲੜੀ ਚ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਵ ਹੋਈ ਕਿ ਇੱਕ ਮਹਿੰਦਰ ਸਿੰਘ ਇਲੀਸ ਮਮਾ ਨਾਂ ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫਾਰਮੇਸ਼ਨ ਇਹ ਆਈ ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹ ਨਾਲ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ ਇਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ ਦੂਜਾ ਆ ਗਿਆ ਜੀ ਕਨਾਲ ਵਦਵਾ ਉਰਫ ਹਨੀ ਵਦਵਾ ਇਹ ਆਪਸ ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ ਉਦੋਂ ਬਾਅਦ ਪੰਜ ਜਿਹੜੇ ਨੇ ਰਵੋਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ ਵਿਦੀਨ 6 ਆਰ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਦਵਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਵਲਵਰ ਉਹ ਵੀ ਰਿਕਵਰ ਹੈ ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋ ਗਿਆ ਉਹ ਵੀ ਰਿਕਵਰ ਹੈ ਔਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਬਹਿਸ ਹੋਈ ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਏਡਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਹੈ ਉਹ ਇਨ ਕੋਰਟ ਪੇਸ਼ ਕੀਤਾ ਜਾਵੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਆ ਰਵਾਲਵਰ ਪਿਆ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹੜੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਤੇ ਇਸ ਕਰਕੇ ਸਾਰਾ ਕੇਸ ਟੁੱਟ ਗਿਆ ਸਰ ਕਾਰਨ ਕੀ ਸੀ ਸਰ ਇਹ ਫੈਮਿਲੀ ਨੇ ਦੋ ਨਾਮ ਲਖਾਏ ਨੇ ਤਾਂ ਉਹ ਤੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀ ਨੀਅਸਰ ਬ루ਟਰਲ ਮਰਡਰ ਕੀਤਾ ਗਿਆ ਤਾਂ ਦੋ ਨਾਮ ਕਿਹੜੇ-ਕਿਹੜੇ ਲਿਖਾਏ ਨੇ ਕੁਝ ਉਸ ਇੱਕ ਨਾਲ ਹੋਰ ਆ ਸਰ ਉਹ ਹਾਲੇ ਤੱਕ ਪੁਛਗਿਛ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ ਉਹ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਇਨਵੈਸਟਿਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜ਼ਰੂਰ ਦੱਸਿਆ ਜਾਏਗਾ ਇਕੱਠੀ ਬੈਠੇ ਸੀ ਜੀ ਦੋਨੋਂ ਜੀ ਹਾਲੇ ਤੱਕ ਦੀ ਮੁੰਡਲੀ ਪੁਛਗਿਛ ਕਿਸੇ ਸਰ ਕਿ ਮੈਂ ਕਾਲ ਉਹ ਫਰੈਂਚਿਕ ਟੀਮ ਜੀ ਉੱਥੇ ਪਹੁੰਚਿਆ ਕੋਈ ਖਾਸ 32 ਤੋਂ ਬਾਅਦ ਚਿਲ ਕੇ ਸਾਹਮਣੇ ਆਇਆ ਸਰ ਬਿਲਕੁਲ ਸਰ ਖਾਸ ਜਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਨੀ ਛੇਤੀ ਨਾਲ ਇਹਦਾ ਪਹਿਲਾਂ ਕੀਤਾ ਕਿੰਨੇ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6-7 ਘੰਟਿਆਂ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤਾਂ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ ਸਰ ਜੀ ਬਿਲਕੁਲ ਜੀ ਇੰਨਾ ਕੁ ਜੋ ਜਿਹੜੀ ਲੱਜਲੀ ਸੀ ਜਿਹੜਾ ਬਿਲਕੁਲ ਜੀ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੇ ਕੋਈ ਥ੍ਰੈਟ ਜਾਂ ਉਹਨੇ ਕੋਸਾ ਸੋਸ਼ਲ ਡੇਟ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ ਹਾਂ ਹੁਣ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਨਵੈਸਟ ਕਰਨ ਇਹ ਵੀ ਸੁਣ ਚੰਦ ਹੈ ਕਿ ਇਹਦੇ ਫਾਰਮ ਦੀ ਨੱਥਾਂ ਤਾਂ ਦੁਨੀਆ ਦੀ ਇਹਦੇ ਕੋਈ ਰੈਕਡ ਨਹੀਂ ਸਰ ਮੈਂ ਹੇਰ ਐਂਡ ਸੇ ਸੌਰੀ ਕਾਂਗਾ ਜੀ ਮੈਂ ਹੇਰ ਐਂਡ ਸੇ ਤੇ ਤੁਹਾਨੂੰ ਵੀ ਕਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ ਸਰ ਕੁਝ ਪਤਾ ਚੱਲੇ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਸੀ ਸਰ ਮੈਂ ਸੌਰੀ ਮੇਰਾ ਹੁਣ ਉਹ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਨਾ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਬਣਦਾ ਹੈ ਸਰ ਇਹ ਤਾਂ ਕੋਈ ਪਹਿਲਾ ਮਾਮਲਾ ਤਾਂ ਚਾਹ ਕਿ ਜਿਹੜਾ ਮੁੰਡੇ ਉਹਨੇ ਕੰਮ ਕੀ ਕਰਦਾ ਸੀ ਦੋਸ਼ੀ ਇਹ ਜਿਹੜਾ ਹਾਂ ਨਹੀਂ ਬਦਲ ਸਰ ਕਰ ਲਾਂਗੇ ਸਰ ਚੱਕ ਕੀ ਇਟਰੇ ਕੰਮ ਕਰਦੇ ਸੀ ਜਿਹੜਾ ਮਰਿਆ ਉਹਤੇ ਵੀ ਨਹੀਂ ਕੀਤਾ ਕੋਈ ਨਹੀਂ ਸਰ ਠੀਕ ਹੈ ਬਦਲ ਫੇਕਾ ਦੋ